ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਹੋਰ ਬਾਈ ਕਿਵੇਂ ਹੋ? ਬਾਬੇ ਦੀ ਕਿਰਪਾ ਨਾਲ ਠੀਕ ਹੋਗੇ ਬਾਈ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਪਿੰਡ ਦੇ ਹੈਪੀ ਫੌਜੀ ਆ ਜਿਹੜਾ ਮੁੰਡਾ, ਜਿਹਦਾ ਆਪਾਂ ਜਨਮ ਦਿਨ ਦੀ ਸਟੇਟਸ ਪਾਉਂਦੇ ਆਂਗੇ, ਚਾਹੇ ਹੋਰ ਹਨਾ ਕੰਮ ਕਰਦਾ ਵਧੀਆ ਉਹ ਪਾਉਂਦੇ ਆਂਗੇ। ਅੱਜ ਉਹ ਬੰਦਾ ਦਿਖਾ ਰਹੇ ਆ। ਆਹ ਦੇਖੋ ਜਿਹੜੇ ਮੁੰਡੇ ਨੇ ਆ ਬਾਲੀ ਲਈ ਆਇਆ ਹੈਗਾ ਬਾਈ, ਟੋਪੀ ਵਾਲਾ ਹੈਪੀ ਫੌਜੀ ਹੈ। ਇਹ ਜਦੋਂ ਵੀ ਛੁੱਟੀ ਆਉਂਦਾ ਗਾ, ਬੱਚਿਆਂ ਨੂੰ ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਜਿਹੜਾ ਵਾਲੀਬਾਲ ਖੜਿਆ ਹੁੰਦਾ ਗਾ। ਸਵੇਰੇ ਆਏ ਮੰਨ ਲਓ ਵੀ ਇਹ ਹੁਣ ਇਸ ਟਾਈਮ ਪੰਜ ਵਜੇ ਦੇ ਨੇੜ ਦਾ ਆਇਆ ਹੋਇਆ ਗਾ ਅਤੇ ਦਸ ਵੱਜਣ ਵਾਲੇ ਹੈਗੇ ਅਤੇ ਪੰਜ ਘੰਟੇ ਹੋ ਗਏ ਇਹਨਾਂ ਨੂੰ ਇੱਥੇ ਬੱਚਿਆਂ ਨੂੰ ਪ੍ਰੈਕਟਿਸ ਕਰਾ ਰਿਹਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਬਾਈ ਇਹ ਸ਼ਾਮ ਨੂੰ ਵੀ ਮੁੰਡਾ ਐ ਮੰਨ ਲਓ ਵੀ ਸਾਢੇ ਚਾਰ ਪੰਜ ਵਜੇ ਗਰਾਊਂਡ 'ਚ ਆ ਜਾਂਦਾ ਹੈਗਾ ਜਦੋਂ ਛੁੱਟੀਆਂ ਹੁੰਦੀਆਂ ਇਹਨੂੰ। ਅਤੇ ਬੱਚਿਆਂ ਨੂੰ ਜਿਹੜਾ ਹੈਗਾ ਵਾਲੀਬਾਲ ਦੀ ਗੇਮ ਹੈ ਜਿਹੜੀ, ਇਹਦੇ ਬਾਰੇ ਬਹੁਤ ਵਧੀਆ ਇਹ ਜਾਣਕਾਰੀ ਦਿੰਦਾ ਹੈਗਾ। ਅਤੇ ਇਹ ਆ ਬਈ ਸਾਡੇ ਪਿੰਡ ਦਾ, ਪਿੰਡ ਦੀ ਸ਼ਾਨ ਹੈਪੀ ਫੌਜੀ, ਜਿਹਦਾ ਕਿਸੇ ਨੂੰ ਕੱਦ ਕਾਠ ਤੋਂ ਹੀ ਪਤਾ ਲੱਗਦਾ ਹੋਊਗਾ ਵੀ ਦੇਖੋ ਕਿੱਥੇ ਹੈ, ਕੀ ਸਿਸਟਮ ਹੈ। ਦੇਖ ਬਾਈ, ਬਾਈ ਨੂੰ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਜਿਹੜਾ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਸਿੱਧਾ ਹੀ ਰਸਤੇ ਪਾ ਰਿਹਾ ਹੈਗਾ। ਅਤੇ ਅਸੀਂ ਇਹ ਤੋਂ ਉਮੀਦਾਂ ਕਰਦੇ ਹਾਂ ਵੀ ਇਹ ਸਾਡੇ ਪਿੰਡ ਦੀਆਂ ਟੀਮਾਂ ਜਿਹੜੀਆਂ ਵਾਲੀਬਾਲ ਦੀਆਂ, ਇਸ ਦੇ ਕਾਰਨ ਬਹੁਤ ਵਧੀਆ ਪੁਆਇੰਟ ਲੈਂਦੀਆਂ ਗੀਆਂ ਹਰੇਕ ਵਾਰ, ਅਤੇ ਇਸ ਵਾਰ ਵੀ ਸਾਨੂੰ ਉਮੀਦ ਹੈ ਵੀ ਇਹ ਵਧੀਆ ਖਿਡਾਰੀ ਆ ਜਿਹੜੇ ਉਹ ਪੈਦਾ ਕਰਨਗੇ। ਧੰਨਵਾਦ ਜੀ।